ਆਖਦਾ ਜੀ, ਆਓ ਪਿਆਰ ਦੇ ਨਾਲ ਸਰਵਣ ਕਰੀਏ।
ਮੀਆਂ ਮੀਰ ਪੁਕਾਰਦਾ ਵੇਖ ਵਰਤਦਾ ਕਹਿਰ, ਫੂਕ ਮਾਰ ਗੁਰ ਅਰਜਨ ਭਸਮ ਕਰਦਿਆਂ ਸ਼ਹਿਰ।
ਜੀ ਵੇਖ ਹੈਰਾਨੀ ਲੱਗ ਗਈ ਮੀਆਂ ਮੀਰ ਪਿਆਰੇ ਨੂੰ, ਰੱਬ ਦਾ ਅਰਸ਼ ਹਲਾਤਾ ਖੜਕੇ ਮਾਰੇ ਨਾਰੇ ਨੂੰ, ਰੱਬ ਦਾ ਅਰਸ਼ ਹਲਾਤਾ ਖੜਕੇ ਮਾਰੇ ਨਾਰੇ ਨੂੰ।
ਥਰ ਥਰ ਕੰਬਦੀ ਧਰਤੀ ਖੜਾ ਵਖਾਉਂਦਾ ਜ਼ੋਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਵੇਖ ਹੈਰਾਨੀ ਲੱਗ ਗਈ ਮੀਆਂ ਮੀਰ ਪਿਆਰੇ ਨੂੰ, ਰੱਬ ਦਾ ਅਰਸ਼ ਹਲਾਤਾ ਖੜਕੇ ਮਾਰੇ ਨਾਰੇ ਨੂੰ, ਰੱਬ ਦਾ ਅਰਸ਼ ਹਲਾਤਾ ਖੜਕੇ ਮਾਰੇ ਨਾਰੇ ਨੂੰ।
ਹੋ ਥਰ ਥਰ ਕੰਬਦੀ ਧਰਤੀ ਖੜਾ ਵਖਾਉਂਦਾ ਜ਼ੋਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਰੁੱਖ ਦੇ ਵਾਂਗੂ ਚੰਦਰੀ ਧਰਤੀ ਖੁੱਕ ਕੇ ਰੱਖ ਦਿਆਂ ਮੈਂ, ਰੱਬ ਤੋਂ ਲੈ ਪਰਮਿਸ਼ਨ ਤਖਤਾ ਮੂਧਾ ਕਰ ਦਿਆਂ ਮੈਂ, ਰੱਬ ਤੋਂ ਲੈ ਮਨਜ਼ੂਰੀ ਤਖਤਾ ਮੂਧਾ ਕਰ ਦਿਆਂ ਮੈਂ।
ਹੋ ਮੈਂ ਛੱਡਣਾ ਨਾ ਦਰਖਤ ਆਦਮ ਜਾਤ ਜਨੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਹਾਲਤ ਦੇਖ ਭਰਾਵਾ ਤੇਰੀ ਮੈਂ ਜਰ ਸਕਦਾ ਨਾ, ਮਖਮਲ ਵਰਗੀ ਗੋਗੜ ਤੇ ਚੰਗਿਆੜਾ ਝੱਖਦਾ ਨਾ, ਮਖਮਲ ਵਰਗੀ ਗੋਗੜ ਤੇ ਚੰਗਿਆੜਾ ਝੱਖਦਾ ਨਾ।
ਹਿੱਕ ਦੇ ਨੇੜੇ ਆ ਗਈ ਲਾਟ ਚਲਾਉਂਦੀ ਮਾਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਅੱਗ ਦਾ ਵਗਦਾ ਦਰਿਆ ਪੈਂਦੇ ਫਿਰਨ ਪਹਿਰੇ ਜੀ, ਭਮਕੇ ਭਮਕ ਡਰਾਵੇ ਫਿਰ ਗਈ ਚਾਰ ਚੁਫੇਰੇ ਜੀ, ਭਮਕੇ ਭਮਕ ਡਰਾਵੇ ਫਿਰ ਗਈ ਚਾਰ ਚੁਫੇਰੇ ਜੀ।
ਹੋ ਸਤਿਗੁਰ ਬੀਚ ਬਹਾਤੇ ਲਾ ਕੇ ਅੱਗ ਦੇ ਸ਼ੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਮੁੜ ਮੁੜ ਮੁੜਕਾ ਪੂੰਝੇ ਲੱਭਜੀ ਭਰੇ ਪਸੀਨੇ ਦੀ, ਸੱਤ ਅਸਮਾਨਾਂ ਤਾਈਂ ਪਹੁੰਚੇ ਦਮਕ ਨਗੀਨੇ ਦੀ, ਸੱਤ ਅਸਮਾਨਾਂ ਤਾਈਂ ਪਹੁੰਚੇ ਦਮਕ ਨਗੀਨੇ ਦੀ।
ਹੋ ਗਰਮ ਬਰੇਤੀ ਸ਼ੌਰੀ ਸਿਰ ਤੇ ਕਰਦੀ ਚੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਉਤਰ ਤਵੀ ਤੋਂ ਗੁਰ ਦੀ ਪੀੜ ਵੰਡਾਲਾ ਤੇਰੀ ਮੈਂ, ਇੱਕ ਦੋ ਘੰਟੇ ਥੰਮਦਿਆਂ ਵਗਦੀ ਜ਼ੁਲਮ ਹਨੇਰੀ ਮੈਂ, ਇੱਕ ਦੋ ਘੰਟੇ ਥੰਮਦਿਆਂ ਵਗਦੀ ਜ਼ੁਲਮ ਹਨੇਰੀ ਮੈਂ।
ਹੋ ਚੀਕਰ ਚੀਕਰ ਕਰਦਾ ਪੱਥਰ ਮਾਰ ਬਲੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਹੋ ਬਾਬੂ ਪਾਣ ਚੜਾਤੀ ਐ ਕੁੱਟ ਕੁੱਟ ਕੇ ਫਿਕਰਿਆਂ ਨੂੰ, ਕਾਇਰ ਬਹਾਦਰ ਹੋ ਜੂ ਬਾਜ ਬਣਾ ਦੂ ਸ਼ਿਕਰਿਆਂ ਨੂੰ, ਕਾਇਰ ਬਹਾਦਰ ਹੋ ਜੂ ਬਾਜ ਬਣਾ ਦੂ ਸ਼ਿਕਰਿਆਂ ਨੂੰ।
ਹੋ ਹਿੰਦ ਦੀ ਮਾਣ ਜਨਮੂ ਇਹੋ ਜਿਹੇ ਦਲੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ, ਐ ਚਿੱਤ ਕਰਦਾ ਮੇਰਾ ਕਰਦਿਆਂ ਗਰਕ ਲਾਹੌਰ ਨੂੰ।
ਗੁਰਮੁਖੋ, ਇਸ ਤਰ੍ਹਾਂ।